ਜੋੜੇ ਇਹਦੇ ਇਹ ਤੋਂ ਲਾਗੋ ਜੋ ਆਸੀ ਮੁਲਾਜ਼ਮਾਂ ਦਾ 23 ਜੂਨ ਦੇ ਖੇਤ ਕਿਰੇ ਵਰਕਰ ਹੋ ਗਏ ਸੀ ਕੋਈ ਸਫਲ ਕਿਸੇ ਕੰਪਲੀਸ਼ਨ ਜਾਂ ਜਾਂ ਕੋਈ ਸਟੱਡੀ ਕਰਕੇ ਹੋਇਆ ਸੀਗਾ ਉਹਦੇ ਬਾਰੇ ਦੀ ਜਿਹੜਾ ਹੈ ਰਿਪੋਰਟ ਵੀ ਕੀਤੀ ਚਲੋ ਹੋ ਚੁੱਕੀ ਆ ਜਦੋਂ ਜੇ ਕੋਈ ਬਿਹਤਰੰ ਦਾ ਆਪਾਂ ਨੂੰ ਉਹਦੇ ਚ ਹੈਗਾ ਅਸੀਂ ਪ੍ਰਸਤਾਵ ਕਰ ਲੈਣੇ ਇਹ ਫਿਲਹਾਲ ਕਿਸੇ ਵੀ ਤਰਫੋਂ ਕਿਸੇ ਦੇ ਖਿਲਾਫ ਕੋਈ ਅਪਰਾਧਿਕ ਜਿਹੜਾ ਇਨਸੀਡੈਂਟ ਰਿਪੋਰਟ ਨਹੀਂ ਹੋ ਰਿਹਾ ਨਾ ਕੋਈ ਗੱਲ ਨਹੀਂ ਕੀਤੀ ਜਾ ਰਹੀ ਹੈ ਤੇ ਇਹ ਗੱਲ ਸਪੱਸ਼ਟ ਪਹੁੰਚ ਗਈ। ਸੋ ਜਿਹੜੇ ਸਾਡੇ ਵੱਲੋਂ ਟੀਮ ਗੁਸ਼ਟ ਮੈਡੀਕਲ ਸਾਈਡ ਦਿੱਤਾ ਗਿਆ ਉਹ ਤੁਹਾਡੇ ਸਾਹਮਣੇ ਨੇ ਆ ਵੀ ਰਹੇ ਹੋ। ਬਹੁਤ ਸਤਿਕਾਰਯੋਗ। ਥੈਂਕ ਯੂ ਵੈਰੀ ਮਚ ਤਨਵਰ ਸਰ। ਅੰਕੀ ਕਾਪੀ ਹੈ ਜਿਹੜੀ ਉਹ ਬੇਨਤੀ ਹੈ ਸਾਡੇ ਕਿ ਉਹ ਪਹੁੰਚਦੀ ਸਾਡੇ ਤੱਕ ਕੀਤੀ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਅਧਿਕਾਰੀਆਂ ਦਾ। ਕੱਲ੍ਹ ਹੋਰ। ਅ ਲੋਗਲ ਸਰ ਨੂੰ ਪਹਿਲਾਂ ਦੱਸ ਦਿੱਤਾ ਗਿਆ ਸੀਗਾ ਦੇਖੋ ਐਸਆਰ ਹੁਣ ਇੱਥੇ ਸੇਰ ਤੋਂ ਸੱਚਾ ਧਰਨੀ ਪੇਸ ਤੇ ਨੇ ਜਾ ਕੇ ਪਰ ਆਪ ਨੂੰ ਇਹ ਦੱਸ ਦੇ ਜੀ ਸੀਰੀਆ ਜਿਹੜੀ ਕਾਪੀ ਜਿਹੜੀ ਆ ਤੁਹਾਡੇ ਜੀ ਦੇ ਮੋਬਾਈਲ ਤੇ ਭੇਜ ਦਿੱਤੀ ਜਾਊਗੀ। ਜੇ ਫੁਜੀ ਗੱਲ ਕਿਸੇ ਨੂੰ ਜਾਣੀ ਹੈ ਤਾਂ ਕੱਲ ਨਾਮ ਪਾ ਕੇ ਲੱਗੋ। ਥੈਂਕ ਯੂ। ਬਹੁਤ ਬਹੁਤ ਧੰਨਵਾਦ। ਅ ਕਿਹੜੇ ਕਿਤਾਬਾਂ ਅੱਗੇ ਕੁਝ ਕਰ ਲੈਣਾ ਜੇ ਕੋਈ ਲੋੜ ਹੋਵੇ ਕੀ ਜਿਵੇਂ ਹੈਗਾ ਆਰਬਾਈ ਕਰਦੇ ਵਿੱਚ ਕਨਨ ਦੇ ਜਿਹੜਾ ਪ੍ਰੋਕਟਰ ਅੱਜ ਕਿਸਾਨਾਂ ਨੇ ਸੰਗਤ ਕਸਾਨ ਮੋਚਰ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਿਆ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਕੋਈ ਅਜਿਹਾ ਪੀਸ ਕੋਲ ਜਿਹੜਾ ਕਰਦਾ ਕਾਟੌਨੀ ਕਰ ਰਹੇ ਹੈਗੇ ਨੇ ਤੇ ਦਰਾਨੀ ਧਰਮਾ ਇੱਕ ਨਿੱਕਾ ਜਿਹਾ ਰੈਜ਼ੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪਰਤਾਲ ਦੀ ਹੈਗੀ ਜੀ ਪਰਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮੇਕਰੀ ਹੁੰਦੀ ਹੈ ਨਾ ਮਾਮਲਾ ਕਿੱਥੇ ਹੀ ਪਹੁੰਚੇਗਾ ਮਾਮਲਾ ਕਿੱਥਾ ਬੱਦਾ ਕਿੱਥਾ ਜਾਏਗੀ ਸੀਰੀ ਗਰੀ ਮੈਂਬਰ ਇਨਵੋਲ ਹੋਇਆ ਮਤਲਬ ਕਿ ਟਾਲੀ ਚੋਰੀ ਕਰਨ ਵਾਲਾ ਮਤਲਬ ਸੀ ਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਯਾਨੀ ਕਰ ਇਹ ਪ੍ਰਾਣਾ ਮੈਟਰ ਹੈ ਵਿੱਚ ਆਲਰੇਡੀ ਅਫੇਅਰ ਹੋਈ ਹੋਈ ਹੈ ਇਹਦੇ ਵਿੱਚ ਕਸਰਨਾ ਨੂੰ ਕੁਝ ਲੰਗਾ ਸੀਗੀ ਇਹ ਵਿੱਚ ਜਿਹੜਾ ਇੱਕ ਟਾਲੀ ਮਿਲੀ ਸੀਗੀ ਉਸ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਉਹ 213 ਸਬੰਧੀ ਸੀ ਉਹਦੀ ਬਰਖਾਸਤ ਕਿਸਾਨਾਂ ਦੇ ਦਿੱਤੀ ਹੈਗੀ ਉਹ ਵੀ ਅਸੀਂ ਪਰਤਾਲ ਕਰਦੇ ਹਾਂ ਉਹਦੀ ਵਾਜੂ ਕਰਦੇ ਜਿਹੜੀ ਅਸੀਂ ਕੰਮ ਚਰੇ ਹੁੰਦਾ ਹੈ ਕੀ ਇਹ ਸਟਾਫ ਪਿਆਲਾ ਨੂੰ ਹਾਸਲ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਬੰਧ ਇਹ ਸਬੰਧੀ ਜਿਹੜਾ ਹੈਗਾ ਜਿਵੇਂ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇਣ ਉੱਤੇ ਲਿਆ ਕੇ ਅਦਰ ਇਫਆਰ ਬਾਜੀਪੁਰ ਤੋਂ ਬਾਅਦ ਅਨ ਇਨਵੈਸਟੀਗੇਸ਼ਨ ਹੋ ਰਹੀ ਹੈ ਪਟਿਆਲਾਮ ਦੇ ਤਾਂ ਤੱਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਕੀ ਵੀ ਡੀਐਸਪੀ ਦੇ ਪਲੈਟਫਾਰਮ ਤੇ ਲਿਖਤੀ ਨਹੀਂ ਕੀਤੀ ਪਈ ਲੱਗਦਾ ਵੀ ਕੋਈ ਆਪਾ ਤੁਸੀਂ ਸਮਝੋ ਤਾਂ ਕਿਤਾ ਕੋਈ ਨਿਕੀ ਮੋਟਿਸ ਕੋਲ ਜੀ ਇਹ ਪਰਤਾਵ ਦੇ ਦੇ ਨਾ ਮੇਰੇ ਅੰਦਰ ਅਸੀਂ ਧਰਨਾ ਕਾ ਦਿੱਤਾ ਵੀ ਇਹ ਇਹਨਾਂ ਦਰਖਾਸਤ ਹੈਗੀ ਹੈ ਮੈਟਰ ਦਾ ਜਾਸਦਾ ਮੈਟਰ ਹੈ ਜਿਵੇਂ ਅੱਗੇ ਦੋ ਬਿਆਨ ਦੇ ਵਿੱਚਾਂ ਬਿਆਨ ਦੇ ਰਾਤੀ ਤਕਰੀ ਹੋ ਰਹੀ ਨਵੀਂ ਦਰਸ਼ਨੀ ਹਾਂ ਜਿੰਨਾ ਜਿੰਨਾ ਖਲਾਫ ਦੋਸ਼ ਲਾਇਆ ਉਹਨਾਂ ਤੇ ਖੜਾ ਸਕਦਾ ਹੈ ਕਿ ਪਤਾ ਦਾ ਮੈਟਰ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਸ ਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਿਆ ਵਿੱਚ ਲਿਆ ਹੁਣ ਕਿਤਾਬ ਦੇ ਹੁਕਮਾਂ ਉੱਤੇ ਮਤਰਾ ਨਿਪਟਣਗੇ ਖੜੇ ਜੋਨ ਅਰਗੋਸ ਆਲਮੋਸਟ ਲਿਭੜ ਚੁੱਕੇ ਹਨ। ਆਪਾਂ ਜਾਣਕਾਰੀ ਕਿੰਨੇ ਜਿਹੜੇ ਐਫਆਈਆਰ ਦੀ ਕਾਪੀ ਸਾਹਮਣੇ ਦਿੱਤੀ ਅਸੀਂ ਇੱਕ ਲਿਖਵਾਵਾਂਗੇ। ਉਹ ਉਹ ਪਹਿਲ ਗੱਲ ਜੋ ਕਿ ਇਹਨਾਂ ਗੱਲਬਾਤ ਹੋ ਚੁੱਕੀ ਹੈ ਕਿ ਤੁਹਾਡੀ ਅੱਪਸ ਤੇ ਸੈਂਪੀ ਬਣ ਚੁੱਕੀ ਹੈ। ਕਿੰਨਾ ਕਿੰਨਾ ਦਾ ਨਾਮ ਐਡ ਕਰੇ ਦੀ ਲੋੜ ਹੈ। ਇਹ ਪ੍ਰਤਾਵ ਦੀ ਲੈਟੀਕੈਸ਼ਨ ਦਿੱਤੀ ਹੈਗੀ ਤੁਸੀਂ ਵਿੱਚ ਦੇ ਸਕਦੇ ਹੋ। ਧੰਨਵਾਦ। ਜੀ ਹੁਣ ਜਿਹੜੀ ਮੀਟਿੰਗ ਹੋਈ ਹੈ ਕੀ ਵਾਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਦੇ ਦੇ ਇਹ ਕੀ ਪੱਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਇਆ ਪਹਿਲੀ ਮੀਟਿੰਗ ਜਿਹੜੀ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੈਗੇ ਕਿ ਅਸੀਂ ਤਰੰਤ ਜਿਹੜੀ ਐਫ ਆਈ ਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਹਾਂ ਜਦੋਂ ਤਰੰਤ ਸਾਡੀ ਐਫ ਆਈ ਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫ ਆਈ ਆਰ ਬਣਦੀ ਹੈ ਕਿਹੜੀ ਦੋ ਸਾਡੀਆਂ ਦੁਕਾਨਾਂ ਦਾ ਸੰਭੂਤ ਚੋਰੀ ਹੋਈਆਂ ਹਨ ਉਹ ਨਪੇ ਦੇ ਵਿੱਚ ਆਈਆਂ ਸੀ ਸਪੂਤਕਾਂ ਦੇ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਜਿਹੜੇ ਸੋਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਜਦੋਂ ਮੰਗ ਕੀਤੀ ਇਹ ਤੇ ਐਫ ਆਈ ਆਰ ਦਰਜ ਕਰਕੇ ਬੰਦੇ ਤੇ ਬਾਈ ਨੇ ਪ੍ਰਚਾਰ ਦਿੱਤੇ ਕਿ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਕੁੱਟ ਕਰਕੇ ਦੇਓ ਬੰਦੇ ਦੀ ਗ੍ਰਿਫਤਾਰੀ ਕਰੋ ਪਰ ਮਾਨ ਲੋ ਤੇ ਤਾਂ ਕਿ ਸਾਹਮਣੇ ਆਵੇ ਕਿੰਨਾ ਸਮਾਨ ਉਹ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਇਹਦੇ ਵਿੱਚ ਪਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਇਤੀ ਦੀ ਕਿ ਪੁੱਲਸ ਦੀ ਕਿ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਝੜ ਬੋਲ ਰਹੇ ਹੈਗੇ ਕਿਹਦੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕੁਆੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਇੱਕ ਪੰਕਚ ਪਰਚੇ ਦੇ ਪਰਚੇ ਅਧਰ ਤੇ ਹੈ ਲਾਉਣ ਤੁਸੀਂ ਦੂਜੀ ਦੀ ਮੰਗ ਕਰਦੇ ਜਿਹੜੀ ਲੋਵਾਰ ਤੋਂ ਮਿਲਿਆ ਠੀਕ ਕੋਲ ਪੂਰੇ ਤਰਫ ਤੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਲੋਵਾਰ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਾਕਤ ਹੋਣੇ ਰਹਿੰਦੇ ਸੀ ਉਹਦੇ ਖਰਾਬ ਕੀਤੇ ਉਹ ਪਰਚਾ ਵੀ ਪੁੱਤੂ ਪੰਕਚ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਹੈ ਤੇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਬਈਆ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ ਚਿਰ ਬੈਠੇ ਹਾਂ ਤੋਂ ਉਦੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਫਿਰਾਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਰਵਈਆ ਇੱਥੋਂ ਦੇਦਾ ਨਾ ਭੇਜਦਾ ਕਿ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿਹਰੇ ਪੱਕੇ ਹੋਣੀ ਜਾਓ ਦੀ ਪਤਨੀ ਸ੍ਰੀਤਾ ਚਾਵਲਾ ਇਥੋਨੇ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਮੇ ਭਰੀ ਅਵੇ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾ ਤੋਂ ਹੈ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੀ ਸਾਡਾ ਕੋਈ ਕੋਈ ਕਸੂਰ ਨਹੀਂ ਸੀ ਸਾਡੇ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅਫਰਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਤੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਕੋਈ ਟੈਂਟਰ ਲੱਗੇ ਤੇ ਬਰੀਆਂ ਵਿਸ਼ਿਆਂ ਨੇ ਲੰਘੋਗੇ ਤੇ ਤੁਸੀਂ ਵੀ ਜੇ ਕੋਈ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਕਿ ਲੰਘਣਾ ਤੇ ਟੈਂਟਰ ਕੰਮ ਚ ਲਗਾਉਣਾ ਹੈ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਜਦੋਂ ਅਜੀ ਉਹ ਅਡਾ ਕਰੋ ਕਰ ਰੱਖੇ ਆਲਾਨੀਆਂ ਕਿਹਦਾ ਸਟੇਜ ਉਦਾਨ ਕਰਕੇ ਟੈਂਟ ਲਾਏ ਹੋਏ ਆ ਜੜੀਆਂ ਵਿਚਾਰੇ ਤੇ ਤੁਹਾਨੂੰ ਲੰਗੜੀ ਦੀ ਚਾਹੀਦੀ ਸੀ ਉਹ ਤੋਂ ਪਹਿਲੀ ਵੱਡੀ ਮਲਕ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਵੀ ਲੈ ਕੇ ਸਮਝਿਆ ਉਹ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਉਹ ਵੀ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਹਾ ਅਸੀਂ ਤਾਂ ਇਹ ਸਮਝਦੇ ਆ ਕਿ ਅਦੋਲਣਾ 'ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਸਰਾ ਦੇ ਕਰੋਕ ਕੀਤੇ ਹੈਗੇ ਐ ਡੀਪਿਆਂ ਦੇ ਕਰੋਕ ਕੀਤੇ ਐ ਐਸਐਸਪੀ ਨੇ ਕਰੋਕ ਕੀਤੇ ਐ ਇਹੋ ਜਿਹੇ ਨੌਕਤਾ ਕਰੇ ਨੇ ਆ ਜਿਆ かなりの人たちが見つかっ